ਬਿਲਕੁਲ, ਕਈ ਵਾਰ ਮਾਲੀ ਵੱਡੇ ਜੰਮੇ ਪਲੇ ਕੋਈ 1.25 1.5, 2.5 ਲੱਖ, 2-2 ਲੱਖ ਨੂੰ ਮਾਲੀ ਚੰਗੀ ਮਾਂ ਦਾ ਬੱਚਾ ਵੀ।
ਹਾਂ ਹਾਂ, ਜਾਣ ਦੇ ਜਾਣ ਦੇ।
ਥੋੜਾ ਜ਼ੂਮ ਕਰਕੇ ਪਸ਼ੂ ਦਿਖਾਉਣਾ ਪੈਂਦਾ, ਹਾਈਟ ਕੱਦ ਮੀਡੀਅਮ ਦੇ ਵਿੱਚ ਆ। ਬਾਕੀ ਲੇਵੇ ਤੇ ਆਪਾਂ ਤੁਹਾਨੂੰ ਥੋੜਾ ਜਿਹਾ ਕੈਮਰਾ ਮਾਰ ਕੇ ਦਿਖਾ ਦੇਖ ਸਕਦੇ ਜੀ।
ਦੂਜੇ ਸੂਏ।
ਸਿਰੋਂ ਭੋਡੀ ਆ, ਵਾਈਟ ਫੇਸ, ਅੱਖ ਬਿੱਲੀ ਮਨਕੀ ਆ, ਦੋਵੇਂ ਅੱਖਾਂ ਮੇਰਾ ਭਰਾ। ਹਾਂ ਹਾਂ, ਛਿੱਗੀ ਆ, ਹਾਂ, ਕੰਨੀਆਂ ਨਹੀਂ ਬਰਾਬਰ ਕੀਤੀ।
ਹਾਂ, ਠੀਕ ਅਜੇ ਨਹੀਂ ਬਰੋਬਰ ਹੀ। ਜੈ ਜੀ ਕੀਤੀ ਹੈ।
90 ਤੇ 2 ਦੀ।
92 ਦੀ,
ਹਾਂਜੀ।
ਹੋਰ ਹਜ਼ਾਰ ਛੱਡ ਦੇ।
ਨਹੀਂ ਨਹੀਂ
91 ਦੀ ਪਾ ਦਿੰਨੇ ਆ। ਆ ਲਓ ਜੀ, ਕਰੋ ਚੈੱਕ, ਅਗਲੇ ਥਣਾਂ ਦੀ ਚਵਾਈ ਆ। ਕੱਲਾ ਮੇਰਾ ਵੀਰ ਕੋਈ ਇਹ ਨਾ ਆਖੇ ਵੀ ਇੱਕ ਅੱਧੀ ਵਾਰੀ ਕਿਤੇ ਤੁੱਕਾ ਲੱਗ ਗਿਆ ਤੇ ਹੱਥ ਲਾਤਾ, ਵਾਰ-ਵਾਰ ਜਿੱਦਾਂ ਮਰਜ਼ੀ। ਟਿੱਪਣ ਤੁਹਾਨੂੰ ਵਿਖਾ ਦਿੰਨੇ ਆ, ਟਿੱਪਣ ਦੇ ਵਿੱਚ ਮਾੜਾ ਮੋੜ ਕਈ ਦਾ ਪਸ਼ੂ ਲੱਤ।
ਨਹੀਂ, 50 ਦੇ ਦਾਂਗੇ।
50,000 ਦੇ।
50,000 ਦੀ ਸੱਜਰ ਆ, ਕੋਈ ਫਾਇਦਾ ਗੱਲ ਕਰ।
ਹਾਂਜੀ, 45।
ਹਾਂਜੀ ਕਿਸਾਨ ਵੀਰੋ, ਸਤਿ ਸ੍ਰੀ ਅਕਾਲ, ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ ਅੱਜ ਪਹੁੰਚੇ ਆ ਪਿੰਡ ਕੈਰੋਂ, ਪੱਟੀ ਤਹਿਸੀਲ, ਜ਼ਿਲ੍ਹਾ ਸ਼੍ਰੀ ਤਰਨਤਾਰਨ ਸਾਹਿਬ। ਜਦੋਂ ਵੀ ਕੋਈ ਸੱਜਣ ਵੀਰ ਆਪਣਾ ਕੈਰੋਂ ਅੱਡੇ ਤੇ ਆਊਗਾ, ਠੀਕ ਹੈ ਜੀ, ਸਰਹਾਲੀ ਮੱਡ ਨੂੰ ਪਿੰਡ ਨੂੰ ਇੱਕ ਸੜਕ ਜਾਂਦੀ ਆ, ਇਸੇ ਸੜਕ ਦੇ ਉੱਪਰ ਘਰ ਹੈਗਾ ਭਾਜੀ ਸਤਨਾਮ ਸਿੰਘ ਹੁਣਾਂ ਦਾ। ਪਹਿਲਾਂ ਵੀ ਆਪਾਂ ਵੀਡੀਓ ਪਾ ਚੁੱਕੇ ਆ ਕਾਫੀ ਇਸ ਘਰੋਂ। ਸੋ ਜਿਹੜੇ ਵੀਰ ਆਪਣੇ ਨਾਲ ਨਵੇਂ ਜੁੜੇ ਉਹਨਾਂ ਦਾ ਆਪਾਂ ਧਿਆਨ ਦੇ ਵਿੱਚ ਲਿਆ ਦਿੰਦੇ ਆ। ਪਸ਼ੂ ਵਪਾਰ ਦਾ ਕਿੱਤਾ, ਕੋਈ ਪੁਰਾਣਾ ਲੰਬੇ ਸਮੇਂ ਤੋਂ ਵਪਾਰ ਦਾ ਕੰਮ ਕਰਦੇ ਆ ਰਹੇ ਨੇ। 5 ਕਿਲੋਮੀਟਰ ਦੀ ਦੂਰੀ ਹੈ ਪੱਟੀ ਸ਼ਹਿਰ ਦੀ, ਤੇ ਪੱਟੀ ਤੋਂ ਜਿਹੜੀ ਸੜਕ ਤਰਨਤਾਰਨ ਸਾਹਿਬ ਨੂੰ ਜਾਂਦੀ, ਇਸੇ ਸੜਕ ਦੇ ਉੱਪਰ ਹੀ ਪਿੰਡ ਕੈਰੋਂ ਆ। ਅੱਜ 20 ਅਗਸਤ ਤਰੀਕ ਆ, ਸਮਾਂ ਕੋਈ ਦੁਪਹਿਰ ਦੇ 1:30 ਵਜੇ ਦਾ ਟਾਈਮ ਆ। ਆਓ ਕਰਦੇ ਹਾਂ ਗੱਲਬਾਤ। ਸਭ ਤੋਂ ਪਹਿਲਾਂ ਭਾਜੀ ਸਤਨਾਮ ਸਿੰਘ ਜੀ, ਸਤਿ ਸ੍ਰੀ ਅਕਾਲ ਮਹਾਰਾਜ, ਠੀਕ ਠਾਕ ਆ?
80,000, 80,000। ਇਹ ਵਧੀਆ ਵਧੀਆ, ਚੜ੍ਹਦੀ ਕਲਾ, ਵਧੀਆ।
ਸ਼ੁਕਰ ਹੈ ਮਾਲਕ ਦਾ। ਪ੍ਰਤਾਪ ਕੀ ਹਾਲ ਹੈ?
ਸਤਿ ਸ੍ਰੀ ਅਕਾਲ ਸੰਧੂ ਸਾਹਿਬ, ਸਾਰੇ ਭੈਣ ਭਰਾਵਾਂ ਨੂੰ ਸਤਿ ਸ੍ਰੀ ਅਕਾਲ।
ਹੋਰ ਠੀਕ ਠਾਕ?
ਅਗਲੇ ਸ਼ੇਅਰ ਤੇ ਕਮੈਂਟ ਕਰਿਆ।
ਆਇਆ ਫਿਰ ਤਾਂ ਮੈਨੂੰ ਲੱਗਦਾ ਵੀ ਕੈਰੋਂ ਏਰੀਏ ਦੇ ਵਿੱਚ 10-15 ਕਿਲੋਮੀਟਰ ਪਰਾਂ ਨੂੰ ਤੇ 10 ਕਿਲੋਮੀਟਰ ਇੱਧਰ ਨੂੰ, ਵੀ ਦੋ ਤਿੰਨ ਭਰਾਵਾਂ ਨਾਲ ਸਾਂਝ ਪੱਕੀ ਆ ਵੀ ਚਲੋ ਆਉਣਾ ਜਾਣਾ ਪੈਂਦਾ।
ਹਾਂਜੀ ਹਾਂਜੀ, ਸਾਂਝ ਆ, ਸਹੀ ਗੱਲ ਆ, ਪ੍ਰੇਮ ਆ।
ਹਾਂਜੀ, ਪ੍ਰੇਮ ਹੈ ਸੰਧੂ ਸਾਹਿਬ ਸਾਰੇ ਭੈਣ।
ਨਾਲੇ ਮੈਨੂੰ ਲੱਗਦਾ ਵੀ ਚਲੋ ਹੁਣ ਸੋਸ਼ਲ ਮੀਡੀਆ ਦਾ ਟਾਈਮ ਤਾਂ ਹੁਣ 2, 4, 5 ਸਾਲਾਂ ਤੋਂ ਕੰਮ ਚੱਲਣ ਲੱਗਿਆ, 6 ਸਾਲਾਂ ਤੋਂ।
ਹਾਂਜੀ ਹਾਂਜੀ, ਇਹ ਪੁਰਾਣਾ,
ਪਹਿਲਾਂ ਵਪਾਰ ਲੈਣ ਮੈਨੂੰ ਲੱਗਦਾ ਵੀ ਜਿਉਂ ਤੁਹਾਡੇ ਕੋਲ ਪਲਿਆ
ਹਾਂਜੀ, ਇਹਨਾਂ
ਇਹ ਪੁਰਾਣਾ ਹੀ ਆ,
ਨਾਲ ਤੁਰਿਆ ਤੁਹਾਡੇ ਨਾਲ ਪ੍ਰਤਾਪ ਸ਼ੁਰੂ ਤੋਂ ਹੀ ਆ।
ਸਿਖਾਇਆ ਹੀ ਇਹਨਾਂ ਸੰਧੂ ਸਾਹਿਬ ਮੈਨੂੰ
ਪੁਰਾਣਾ ਪੁਰਾਣਾ ਪੁਰਾਣਾ।
ਹਾਂ ਹਾਂ ਬਿਲਕੁਲ, ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਸੀ
ਕੰਮ ਕਾਰ ਵੀ ਕਰ।
ਹਾਂ ਹਾਂ ਹਾਂ,
ਪਹਿਲੀ ਵੀਡੀਓ ਦੇ ਵਿੱਚ ਵੀ, ਤੇ ਜਿਹੜੇ ਨਵੇਂ ਭਰਾ ਜੁੜੇ ਆ ਚਲੋ ਫੇਰ ਰਹਿੰਦੇ ਆ ਮੇਰੇ ਭਰਾ, ਠੀਕ ਆ ਜੀ। ਅਗਲੇ ਨੂੰ ਹੁੰਦਾ ਵੀ ਪ੍ਰਤਾਪ ਸਿੰਘ ਵੀਰ ਚੰਬਲ ਦੇ ਕੋਲ, ਜੱਸੇ ਕੋਲ ਵੀ ਵੀਡੀਓ ਪਾਉਂਦਾ ਤੇ ਸਤਨਾਮ ਦੇ ਕੋਲੋਂ ਵੀ ਆ।
ਹਾਂਜੀ ਹਾਂਜੀ।
ਤੇ ਇਹ ਦੋਸਤੋ ਪ੍ਰੇਮ ਦੇ ਨਾਲ ਇੱਕ ਨਾਗਾ, ਕੋਈ ਗੱਲ ਨਹੀਂ।
ਇਹ ਤਾਂ ਪ੍ਰੇਮ ਨਾਲ ਨੂੰ ਲੈ ਜਾਂਦਾ ਆਵਾਜ਼ ਮਾਰ ਕੇ, ਅੱਜ ਤੇ ਖਿਸਕੂ ਹੀ ਫੇਰ ਮੁੜ ਕੇ ਖਿੱਚ ਕੇ ਲੈਂਦਾ ਮਹਾਰਾਜ। ਹਾਂ
ਤੇ ਅੱਜ ਭਾਜੀ ਸਤਨਾਮ ਸਿੰਘ ਜੀ ਆਪਣੇ ਕੋਲ ਜੇਕਰ ਐਨੀਮਲ ਆਪਾਂ ਪਹਿਲਾਂ ਵੀ ਦੱਸ ਚੁੱਕੇ ਆ ਵੀ 4 ਐਨੀਮਲ ਨੇ, ਇੱਕ niliravi ਦੀ ਮੱਝ ਦਿਖਾਵਾਂਗੇ, ਇੱਧਰ ਦੋ ਵੜ ਆਪਣੇ ਕੋਲ ਗੱਬਣ ਢੁੱਕੀਆਂ ਤਿਆਰੀ ਵਾਲੀਆਂ ਨੇ, ਇੱਕ ਤੋਕੜ ਗੱਬਣ।
ਹਾਂਜੀ ਹਾਂਜੀ, ਚਾਰ ਹੈ, ਇੱਕ ਮੈਂ। ਹਾਂਜੀ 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 ਹਾਂਜੀ, ਉਹ ਤੋਕੜ ਕੱਪੜਾ।
ਲਓ ਵੀ ਸ਼ੁਰੂਆਤ ਦੋਸਤੋ ਕਰਾਂਗੇ, ਮੇਰਾ ਭਰਾ ਵੀਡੀਓ ਨੂੰ ਐਂਡ ਤੱਕ ਦੇਖਿਆ ਜੇ। ਪੈਸੇ ਲਾਉਣੇ ਆ, ਮੈਂ ਵਾਰ-ਵਾਰ ਜ਼ਿਕਰ ਕਰਦਾ ਸੋ ਸਾਰੇ ਭਰਾਵਾਂ ਨੂੰ। ਸੋ ਜਿੰਨੇ ਵੀ ਆਪਣੇ ਪੰਜਾਬ ਦੇ ਵਿੱਚ ਰਹਿੰਦੇ ਆ, ਪੰਜਾਬੀ ਚੰਗੀ ਤਰ੍ਹਾਂ ਸਾਰੇ ਸਮਝਦੇ ਜਾਣਦੇ ਆ, ਤਸੱਲੀ ਕਰਨ ਆਇਆ ਕਰੋ, ਪੈਸੇ ਗਿਣਾ ਕੇ ਤਸੱਲੀ ਦੇ ਨਾਲ, ਕੋਈ ਚੈੱਕ ਨਾ ਲਵੋ ਮੇਰਾ ਭਰਾ, ਨਾ ਦਵੋ ਨਾ ਚੈੱਕ ਲਵੋ, ਬਹੁਤ ਧੋਖੇ ਹੋ ਰਹੇ ਆ। ਇਸ ਕਰਕੇ ਪਸ਼ੂ ਆਪਦਾ ਜਾਂਚ ਪਰਖ ਕਰਕੇ ਲੈ ਜਾਓ, ਤਸੱਲੀ ਕਰਨ ਤੁਹਾਨੂੰ ਇੱਥੇ ਆਉਣਾ ਹੀ ਪੈਣਾ। ਪੈਸੇ ਗਿਣਾਓ ਪੂਰੇ, ਪੈਸਾ ਤੁਸੀਂ ਪਾਟਾ ਨਹੀਂ ਦੇਣਾਗਾ। ਮਾਲ ਦੇ ਵਿੱਚ ਕੋਈ ਕਿੰਤੂ ਪਰੰਤੂ ਹੁੰਦੀ ਹੈ ਤੁਹਾਨੂੰ ਛੱਡ ਕੇ ਦੂਜੇ ਪਸ਼ੂ ਨੂੰ ਹੱਥ ਪਾ ਲਓ, ਠੀਕ ਆ ਜੀ। ਧੰਨਵਾਦ, ਜ਼ਿਆਦੀਆਂ ਗੱਲਾਂ ਨਹੀਂ ਕਰਨੀਆਂ।
ਹਾਂਜੀ
ਪਾਸੇ ਆਜੋ ਵੀਰੇ, ਮਾੜੀ ਲਾਗਿਓਂ ਦਿਖਾ ਦਿਓ। ਸੋ ਮੱਝ ਦੋਸਤੋ ਇੱਕ niliravi ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਆਰਡਰ ਕੁਆਲਿਟੀ ਤੁਸੀਂ ਤਸੱਲੀ ਨਾਲ ਦੇਖ ਲਿਆ ਜੇ। niliravi ਦੇ ਵਿੱਚ ਦੋਸਤੋ ਇਹ ਮੱਝ ਆ, ਮਗਰ ਕੱਟਾ ਮੇਲ ਕਾਫ ਆ। ਤੇ ਇਹ ਭਾਜੀ ਸਤਨਾਮ ਸਿੰਘ ਜੀ, ਇਹਦਾ ਵੇਰਵਾ ਪੂਰਾ ਮਾੜਾ ਕਲੀਅਰ ਕਰ ਦਈਏ ਆਪਾਂ।
ਹਾਂਜੀ ਹਾਂਜੀ, ਇਹ ਭਾਈ ਪਰਸੋਂ ਦੀ ਸੂਈ ਆ।
ਠੀਕ ਆ ਜੀ, ਠੀਕ ਆ ਜੀ।
ਹਾਂਜੀ ਹਾਂਜੀ
ਪਰਸੋਂ ਦੀ ਸੂਈ ਆ ਤੇ ਅੱਜ ਮਤਲਬ ਕਿ ਤੀਜਾ ਦਿਨ ਹੀ ਆ ਨਾ ਤਕਰੀਬਨ, ਅੱਜ ਤੀਜਾ ਦਿਨ ਹੈ।
ਹਾਂਜੀ, ਤੀਜਾ ਦਿਨ ਅੱਜ। ਹਾਂਜੀ ਹਾਂਜੀ, ਨਹੀਂ ਆਪਾਂ ਆਪਣੇ ਕੋਲ ਸੂਈ, ਆਪਣੇ ਕੋਲ ਸੂਈ।
ਆਪਣੇ ਕੋਲ ਹੀ ਸੂਈ ਹੈ ਕਿ ਸੂਈ ਸਵਾਈ ਆਂਦੀ ਹੈ ਜੀ? ਆਪਣੇ ਕੋਲ ਹੀ ਸੂਈ ਆ।
ਹਾਂਜੀ ਹਾਂਜੀ, ਗੱਭਣ ਲੈਂਦੀ ਕੋਲ ਸੂਈ।
ਲਓ ਜੀ ਦੋਸਤੋ, ਇਹ ਗੱਬਣ ਆਈ ਸੀਗੀ ਤੇ ਬਿਲਕੁਲ ਕੱਲ ਪਰਸੋਂ ਦੀ ਸੂਈ ਆ, ਤੀਜਾ ਦਿਨ ਹੈ ਅੱਜ। ਬਾਕੀ ਢਾਂਚਾ ਤੁਸੀਂ ਵੇਖ ਸਕਦੇ ਜੇ, ਪਲੀ ਸਭੀ ਪੂਰੀ ਆ, ਮਗਰ ਕੱਟਾ ਮੇਲ ਕਾਫ। ਤੇ ਤੀਜਾ ਕੁ ਸੂਆ ਹੋਊਗੀ ਇਹ?
ਹਾਂ ਹਾਂਜੀ, ਤੀਜੇ ਸੂਏ ਤੇ। ਨਹੀਂ ਦੂਜੇ, ਨਹੀਂ ਦੂਜੇ, ਦੂਜੇ ਆ।
ਤੀਜੇ ਸੂਏ ਹੈ, ਭੋਡੀ ਹੈ ਨਾ? ਦੂਜੇ ਆ। ਲਓ ਜੀ, ਦੂਜੇ ਸੂਏ ਆ, ਭੋਡੀ ਆ, ਸਿਰੋਂ ਸਿੰਗੋਂ ਤੁਸੀਂ ਦੇਖ ਸਕਦੇ ਜੇ, ਸਿਰੋਂ ਭੋਡੀ ਆ।
ਦੂਜੇ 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 ਸੂਏ।
ਵਾਈਟ ਫੇਸ, ਅੱਖ ਬਿੱਲੀ ਮਨਕੀ ਆ, ਦੋਵੇਂ ਅੱਖਾਂ ਮੇਰਾ ਭਰਾ ਤਸੱਲੀ ਨਾਲ ਦਿਖਾ ਦਿੰਦੇ ਆ ਜ਼ੂਮ ਕਰਕੇ। ਅੱਖ ਬਿੱਲੀ ਮਨਕੀ ਆ। ਬਾਕੀ ਵਜਨ ਲੋਡ ਤੁਹਾਡੇ ਸਾਹਮਣੇ। ਤੇ ਭਾਜੀ ਇਸ ਵਕਤ ਬੌਲੇ ਦੀ ਸਥਿਤੀ ਕੀ ਆ?
ਬੌਲੇ ਦੀ 8 ਕਿਲੋ ਬੋਲਾ ਦੇ ਥੱਲੇ ਪੂਰਾ ਹੈਗਾ ਨੈਟ। ਹਾਂਜੀ ਹਾਂਜੀ, ਮਤਲਬ ਪੂਰੀ ਅਜੇ ਸਾਫ਼ ਵੀ ਨਹੀਂ ਕੀਤੀ, ਅਜੇ ਡੋਕੇ ਛੱਡੇ ਆ।
8 ਕਿਲੋ ਆ। ਚਵਾਈ ਦੀ ਪੋਲੀ ਏ। ਆ ਚੋਣ ਪੋਲੀ ਹਨਾ।
8 ਕਿਲੋ ਪੂਰਾ, ਮਤਲਬ ਐ ਚੋਣ ਬੜੀ ਵਧੀਆ ਪੋਲੀ ਆ।
ਲਓ ਵੀ ਚੋਣ ਦੋਸਤੋ ਬਿਲਕੁਲ ਪੋਲੀ ਆ।
ਹਾਂ,
ਬਾਕੀ ਮੇਰਾ ਭਰਾ ਆ ਤੁਸੀਂ ਇੱਕ ਵਾਰੀ ਪੂਰੀ ਨਿਗਾਹ ਦੇ ਵਿੱਚੋਂ ਕੱਢ ਲਓ। ਥੋੜਾ ਜਿਹਾ ਦੂਰੀ ਤੋਂ ਵੀ ਤੁਹਾਨੂੰ ਦਿਖਾ ਰਹੇ ਆ, ਕਿਤੇ ਨਾ ਕਿਤੇ ਥੋੜਾ ਜ਼ੂਮ ਕਰਕੇ ਪਸ਼ੂ ਦਿਖਾਉਣਾ ਪੈਂਦਾ। ਹਾਈਟ ਕੱਦ ਮੀਡੀਅਮ ਦੇ ਵਿੱਚ ਆ। ਬਾਕੀ ਲੇਵੇ ਤੇ ਆਪਾਂ ਤੁਹਾਨੂੰ ਥੋੜਾ ਜਿਹਾ ਕੈਮਰਾ ਮਾਰ ਕੇ ਦਿਖਾ ਦਿੰਦੇ ਆ। ਆਹ ਦੇਖੋ ਜੀ, ਸਪੇਸ ਗੈਪ ਥੋੜੀ ਜਿਹੀ ਘੱਟ ਦਿਖਾਈ ਦੇ ਰਹੀ ਹੈ ਥਣਾਂ ਦੇ ਵਿੱਚ। ਚੋਣ ਚੰਗੀ ਆ, ਪੋਲੀ ਹੈ। 8 ਕਿਲੋ ਇਸ ਵਕਤ ਦੇ ਥੱਲੇ ਬੌਲਾ, ਅੱਜ ਤਿੰਨਾਂ ਦਿਨਾਂ ਦੀ ਸੂਈ ਦੇ ਥੱਲੇ। ਐਨੂੰ ਪ੍ਰਤਾਪ ਤੋੜ ਕੇ ਦਿਖਾ ਦੇ ਵੀਰੇ। ਆਹ ਦੇਖੋ ਜੀ, ਇੱਕ ਬਿਲਕੁਲ ਆਪਾਂ ਤੁਹਾਨੂੰ ਇੱਕ ਪਾਸਿਓਂ ਦਿਖਾ ਰਹੇ ਆ। ਲੰਬਾਈ ਲੰਬੂਈ ਦੀ ਚੰਗੀ। ਬਾਕੀ ਜ਼ਿਆਦਾਤਰ ਆਪਾਂ ਮਧਰੀ ਗੋਡੀ ਮਧਰੀ ਡੌਲੀ ਦੇ ਵਿੱਚ ਬੇਸ਼ੱਕ ਮੱਝਾਂ ਵੇਖਦੇ ਆ niliravi ਦੇ ਵਿੱਚ। ਬਾਕੀ ਮਾਰਕਿੰਗ ਥੋੜੀ ਜਿਹੀ ਕਿਤੇ ਨਾ ਕਿਤੇ ਟੁੱਟਵੀਂ ਜ਼ਰੂਰ ਹੈਗੀ ਆ, ਵੀ ਕਿਤੇ ਨਾ ਕਿਤੇ ਭਰਾਵਾਂ ਨੇ ਆਖਣਾ ਵੀ ਥੋੜੀ ਜਿਹੀ ਓਵਰ ਵਾਈਟਨੈਸ ਜ਼ਰੂਰ ਹੈਗੀ ਆ ਮੈਂਹ ਦੇ ਵਿੱਚ। ਚੁਆਈ ਦੀ ਚੰਗੀ ਆ। ਜਿਹੜੇ ਮੇਰੇ ਸੱਜਣ ਭਰਾ ਲੱਭ ਰਹੇ ਅੱਗੇ ਇਸ ਰੰਗ ਢੰਗ ਦੀ ਮੱਝ ਝੋਟੀ ਤੁਸੀਂ ਖਰੀਦਦਾਰੀ ਕਰ ਲਿਆ ਜੇ।
ਚਵਾਈ ਦੀ ਬਹੁਤ ਵਧੀਆ ਚਵਾਈ ਦੀ।
ਕੱਟਾ ਮਗਰ ਚੰਗਾ ਆ ਗਿਆ, niliravi ਦਾ ਕੱਟਾ, ਠੀਕ ਆ ਜੀ।
ਕੱਟਾ ਪਿਓਰ ਪਿਓਰ ਨੀਲੀ ਦਾ ਹਿਸਾਬ ਨਾਲ।
ਆ ਵੇਖੋ ਜੀ, ਚਾਰੇ ਲੱਤਾਂ, ਫੇਸ ਬਿਲਕੁਲ ਸਟੇਟ, ਅੱਖ ਬਿੱਲੀ ਮਨਕੀ।
ਇਹਦੇ ਕੋਲ ਕੱਟਾ ਪਾ ਲੂ ਤੇ ਕੱਟਾ ਕੱਟੀ ਨੂੰ ਵੱਧ ਹਿਸਾਬ ਨਾਲ ਬਣ ਜਾਂਦਾ।
ਬਿਲਕੁਲ ਜੀ ਬਿਲਕੁਲ।
ਹਾਂਜੀ, ਕੱਟਿਆਂ ਦਾ ਮੁੱਲ ਪੂਰਾ ਪੈਣ ਡਿਆ, ਮਈਆਂ ਦਾ ਮੁੱਲ ਹੀ ਹਿਸਾਬ ਨਾਲ ਬਣ ਡਿਆ।
ਭਾਜੀ ਅੱਜ ਕੱਲ ਸਾਰਾ ਬਰਾਬਰ ਹੀ ਹੋਇਆ ਪਿਆ ਕੰਮ ਹਨਾ। ਬਿਲਕੁਲ, ਕਈ ਵਾਰ ਹੁਣ ਮਾਲੀ ਵੱਡੇ ਜੰਮੇ ਪਲੇ ਕੋਈ 1.25 1.5, 1.5 ਲੱਖ, 2-2 ਲੱਖ ਨੂੰ ਮਾਲੀ ਚੰਗੀ ਮਾਂ ਦਾ ਬੱਚਾ ਵਿਕਣ ਡਿਆ।
ਹਾਂ ਹਾਂ, ਜਾਣ ਡੇ ਜਾਣ ਡੇ। ਹੁਣ ਇਹੋ ਜਿਹੇ ਬਰੀਡ ਵਾਲੇ ਇਹਨੇ ਗਾਂਹ ਮੁੜ ਕੇ ਬਣਾਉਣਾ ਉਹਦੇ ਨਾਲ।
ਬਿਲਕੁਲ ਜੀ ਬਿਲਕੁਲ। ਤੇ ਇਹ ਵੀਰ ਸਤਨਾਮ ਸਿੰਘ ਜੀ, ਕੀ ਮੁੱਲ ਕੀ ਡਿਮਾਂਡ ਕਰਦੇ ਆ ਇਸ ਮੈਂਹ ਦੀ?
ਇਹਦਾ ਡਿਮਾਂਡ ਭਾਈ ਕਰਦੇ ਤੇ ਪੂਰਾ ਲੱਖ ਆ, 95 ਦੀ ਦੇਵਾਂਗੇ ਜਿਹੜੀ ਗੱਲ।
ਆ 95,000 ਦੀ।
ਹਾਂਜੀ ਹਾਂਜੀ,
ਪ੍ਰਤਾਪ ਸਿੰਘ ਚੁੱਪ ਜਿਹਾ ਕਰਕੇ ਬਹਿ ਗਿਆ, ਕੋਈ ਨਹੀਂ ਛੋਟਾ ਕਰ।
ਉਹ ਕੋਣ ਮੈਨੂੰ ਤਾਂ ਕੋਈ ਲਈ ਗਈ ਦਾ ਨਹੀਂ ਪਤਾ, ਮੈਂ ਦੱਸਾਂ ਕੀ। ਮੈਨੂੰ ਤੇ ਹੁਣ ਚਾਚਾ ਆਂਦਾ ਆ, ਮੈਂ ਕਿਤੇ ਜਾਣਾ ਸੀ, ਮੈਂ ਚੱਲ ਕੋਈ ਨਹੀਂ।
ਹਾਂ,
ਇਹ ਨਹੀਂ ਛੱਡਦੇ ਫਿਰ ਚਾਚਾ ਇਹਦੇ ਵਿੱਚੋਂ
ਨਹੀਂ ਜੈ ਜੀ ਕਰਨਾ।
90 ਤੇ 2 ਦੀ
92 ਦੀ,
ਹਾਂਜੀ, ਨਹੀਂ
ਹੋਰ ਹਜ਼ਾਰ ਛੱਡ ਦੇ
91 ਦੀ,
ਨਹੀਂ, 92 ਨਹੀਂ।
91 ਦੀ।
91 ਦੀ।
ਉਹ ਨਹੀਂ ਡਰ ਜਾਣਦੇ,
ਲੈ ਚੱਲ ਕੋਈ
ਹਾਂ
ਜੇ ਹੁਣ ਆਇਆ ਤੇ ਮੈਂ
ਨੀ, ਹੁਣ
ਲੈ
ਤਸੱਲੀ ਕਰਾ ਕੇ ਹੀ ਜਾਊਂਗਾ।
ਇਹਦੀ ਮੰਨ ਲੈਂਦੇ ਫਿਰ, ਇਹਦੀ ਮੰਨ ਲੈਂਦੇ ਫਿਰ, ਹੋਰ ਕੀ।
ਹੁਣ ਭਤੀਜੇ ਚਾਚੇ ਨੇ ਭਤੀਜੇ ਨੂੰ ਸੱਦਿਆ ਤੇ ਫਿਰ ਮਾਨ ਤਾਂ ਕਰੂਗਾ ਹੀ।
ਹੁਣ ਸੱਦਿਆ ਇਹਦੀ ਮੰਨਣੀ ਪੈਣੀ ਫਿਰ।
ਹਾਂ, 90 ਦੀ ਜਾਣਦੇ ਸੰਧੂ ਸਾਹਿਬ, ਫਿਰ ਹੁਣ
ਲੈ
ਚਲੋ
ਵੇਖੀ ਜਾਂਦਾ।
ਇੰਨਾ ਜ਼ਿਆਦਾ ਤਾਂ ਕਾਰਾਂ ਕਰੀ ਜਾ ਭਰਾਵਾ, ਤਾਂ ਕਾਹ
ਉਹ ਨਹੀਂ ਹੁੰਦਾ ਜਾਣਦੇ।
ਲਓ ਵੀ 90,000 ਦੀ ਅੱਜ ਮਿਲ ਜੂਗੀ,
ਭਰਾਵਾ, ਮਈਆਂ ਦੇ ਮੁੱਲ ਬੜੇ ਸੀ,
ਉਹ ਵੀ ਮੁੱਲ ਬੜੇ ਉਹਦੇ।
90,000 ਦੀ ਅੱਜ, 90,000 ਦੀ ਮਿਲ ਜੂਗੀ ਭਰਾਵਾਂ ਨੂੰ, ਠੀਕ ਆ ਜੀ। ਬਾਕੀ ਇੱਧਰ ਤੁਹਾਨੂੰ ਆਪਾਂ ਅਡਰ ਲੇਵੇ ਦੀ ਇੱਕ ਵਾਰ ਫੇਰ ਦਿਖਾ ਦਿੰਦੇ ਆ। ਚਵਾਈ ਪੋਲੀ ਆ, ਬਾਕੀ ਥਣ ਬਿਲਕੁਲ ਤੁਸੀਂ ਵੇਖ ਸਕਦੇ ਜੀ, ਠੀਕ ਆ ਜੀ। ਚਾਰੇ ਥਣ ਚਵਾ ਕੇ ਭਰਾ ਕੇ ਆਪਣੀ ਤਸੱਲੀ ਕਰ ਲਿਆ ਜੀ।
ਚਵਾ ਕੇ ਬਣਾ ਕੇ ਦਾਂਗੇ, ਪੂਰੀ ਗੱਲ ਨੀ, ਕੋਈ ਗੱਲ ਨਹੀਂ।
ਹਾਂ, ਜਿੱਦਾਂ ਮਰਜ਼ੀ ਤਸੱਲੀਆਂ ਕਰ ਕਰ ਲੈ ਕੇ ਜਾਓ।
ਹਾਂਜੀ ਹਾਂ
ਇੱਧਰ ਸੈਕਿੰਡ ਨੰਬਰ ਤੇ ਭਾਜੀ ਆਪਣੇ ਕੋਲ ਇੱਕ ਐਰ ਸ਼ਹਿਰ ਦੇ ਵਿੱਚ ਆਹ ਵਹਿੜ ਆ ਜਾਂਦੀ ਹੈ, ਦੂਜੇ ਸੂਏ ਸੂਣਾ, ਰੰਗ ਬਹੁਤ ਸੋਹਣਾ, ਠੀਕ ਆ ਜੀ, ਰੰਗ ਬਾਜ ਆ ਕਰਮਾਂ ਵਾਲੀ, ਤੇ ਦੂਜਾ ਸੂਆ ਦਿਨ ਲੈਂਦੀ ਆ ਜੀ, ਹਨਾ, ਲੈ ਜੂਗੀ
ਹਾਂਜੀ, ਇਹ ਦੂਜੇ ਸੂਏ ਸੂਣਾ। ਹਾਂਜੀ ਹਾਂਜੀ, ਆ ਦਿਨ ਕੋਈ 5 ਕੋ 7 ਕੋ 10 ਕੱਢ ਜੇ, ਕਹਿ ਨਹੀਂ ਸਕਦੇ ਇਹਨਾਂ ਬਾਰੇ, ਗਾਵਾਂ ਬਾਰੇ ਨਹੀਂ ਕੋਈ ਪਤਾ ਲੱਗਦਾ।
ਬਿਲਕੁਲ।
ਹਾਂਜੀ ਹਾਂਜੀ, ਬਾਕੀ ਬਣੀ ਆ ਥੱਲੇ।
ਵੈਸੇ ਪਲੀ ਸਾਂਭੀ ਪੂਰੀ ਆ, ਸਟੇਟ ਪੜਾ, ਬਾਕੀ ਸੋਹਣੀ ਆ। ਬਿਊਟੀ ਦੇ ਵਿੱਚ ਚੈੱਕ ਕਰੋ ਮੇਰਾ ਵੀਰ, ਬਿਊਟੀ ਦੇ ਵਿੱਚ ਬੜੇ ਚਾਰ ਚੰਦ ਲੱਗੇ ਪਏ ਆ, ਮੋਟੇ ਡੱਬ ਨੇ ਲਾਲ ਵਾਈਟ ਦੇ ਵਿੱਚ, ਤੇ ਵੈਸੇ ਲੇਵੇ ਦੀ ਬੜੀ ਸੋਹਣੀ ਆ ਕਰਮਾਂ ਵਾਲੀ, ਠੀਕ ਆ ਜੀ।
ਹਾਂਜੀ,
ਸਾਫ ਸੁਥਰਾ ਲੇਵਾ, ਗੁਲਾਬੀ ਪਿੰਕ ਥਣ ਲੱਗਾ ਕਰਮਾਂ ਵਾਲੀ ਨੂੰ, ਕੋਈ ਫੋੜ ਛੰਗ ਬੱਚਾ ਨਹੀਂਗਾ, ਚਾਰੇ ਥਣ। ਆਹ ਦੇਖੋ, ਆਹ ਦੇਖੋ ਜੀ, ਤੋ ਲੇਵੇ ਦੀ ਸਾਫ ਸੁਥਰੀ ਆ, ਠੰਡੀ ਧੀਰੀ ਸੀਲ ਸਲੱਗ
ਇਹ ਗੱਲ ਨਹੀਂ, ਜਿੱਦਾਂ ਮਰਜ਼ੀ ਉਤਰਨ ਥੱਲੇ ਬਹਿ ਜਾਓ, ਕੋਈ ਗੱਲ ਨਹੀਂ। ਠੰਡੀ
ਮਾਰਦੇ ਤਾਂ
ਵੀ, ਮਤਲਬ ਇਹ ਗੱਲਬਾਤ ਨਹੀਂ ਹੈਗਾ ਵੀ ਕੋਈ ਕਾਹਲੀ ਪੈਂਦੀ ਆ, ਉਹ ਕੋਈ ਗੱਲਬਾਤ ਨਹੀਂ, ਠੀਕ ਆ ਜੀ। ਸੋ ਆਹ ਟਿੱਪਣ ਤੁਹਾਨੂੰ ਆਪਾਂ ਦਿਖਾਈ ਜਾਂਦੇ ਪਏ, ਠੀਕ ਆ ਜੀ। ਅਗਲੇ ਥਾਣਾ ਦੀ ਟਿੱਪਣ ਤੁਸੀਂ ਵੇਖ ਸਕਦੇ ਜੀ, ਆਹ ਮਗਰਲੇ ਥਾਣਾ। ਲਓ ਜੀ,
ਇਹ ਬੋਲਾ ਹੁੰਦਾ ਤੇ 2-4 ਦਿਨ ਕੱਢ ਸਕਦੀ ਹੈ।
ਆਹ ਬੋਲਾ ਹੀ ਹੈ ਬਿਲਕੁਲ ਜੀ। ਹਾਂ, ਕੱਢ ਜੂਗੀ, 2 ਕੱਢ ਦੇ, 4 ਕੱਢ ਦੇ, 5 ਕੱਢ ਦੇ, ਚਲੋ ਜਿੰਨਾ ਕਿ ਵੀ ਸਮਾਂ ਕਿਸਾਨ ਵੀਰੋ ਲੈ ਜੇ ਐਨੀਮਲ ਓਨਾ ਹੀ ਚੰਗਾ।
ਹਾਂਜੀ,
ਹੋਰ ਥੱਲੇ ਬਣ ਕੇ ਤਿਆਰੀ ਫੜ ਜੂਗੀ ਕਰਮਾਂ ਵਾਲੀ, ਸਟੇਟ ਪਟਾ, ਬਾਕੀ ਰੰਗ ਰੁੰਗ ਸੋਹਣਾ ਕਰਮ ਵਾਲੀ ਨੂੰ ਲੱਗਾ, ਠੀਕ ਆ ਜੀ। ਚਮਕ ਦਮਕ ਪੂਰੀ ਆ। ਇੱਧਰ ਬਹਿਣੀ ਵਾਲੇ ਪਾਸੇ ਵੀ ਤੁਹਾਨੂੰ ਦਿਖਾ ਦਿੰਨੇ ਆ, ਟਿੱਪ ਕੇ ਆਪਾਂ ਦਿਖਾਈ ਦਿੱਤੀ ਆ। ਕੋਈ ਵੀ ਸੱਜਣ ਇਸੇ ਤਰ੍ਹਾਂ ਆਪਣੀ ਟਿੱਪ ਕੇ ਭਰਾ ਕੇ ਤਸੱਲੀ ਕਰਕੇ ਲੈ ਜਾਇਆ ਕਰੋ। ਇਸੇ ਤਰ੍ਹਾਂ ਦੋਸਤੋ ਮਾਲ ਤੁਰਿਆ ਆਉਣਾ ਤੇ ਇਸੇ ਤਰ੍ਹਾਂ ਵਿਕੀ ਜਾਣਾ, ਠੀਕ ਆ। ਬਾਕੀ ਮੇਰਾ ਭਰਾ ਪੈਸੇ ਲਾਉਣੇ ਆ, ਹੱਕ ਸਮਝਿਆ ਕਰੋ, ਪੈਸੇ ਬਹੁਤ ਔਖੇ ਬਣਦੇ, ਆਪਾਂ ਵਾਰ-ਵਾਰ ਜ਼ਿਕਰ ਕਰਦੇ ਆ, ਰੋਜ਼ ਜ਼ਿਕਰ ਕਰਦੇ ਆ। ਮੇਰਾ ਭਰਾ ਗਲਤ ਥਾਂ ਤੇ ਪੈਸਾ ਨਾ ਤੁਹਾਡਾ ਲੱਗ ਜੇ, ਤਸੱਲੀ ਕਰਕੇ ਲੈ ਕੇ ਜਾਓ। ਜਿੱਥੋਂ ਵੀ ਸੋਹਣਾ ਮਾਲ, ਚੰਗਾ ਸਾਫ ਸੁਥਰਾ ਮਾਲ ਤੁਹਾਨੂੰ ਲੱਭਦਾ ਦਿਖਦਾ, ਉੱਥੇ ਜ਼ਰੂਰ ਤੁਸੀਂ ਪਹੁੰਚ ਕਰਕੇ ਟਰਾਈ ਮਾਰਿਆ ਕਰੋ ਵੀ ਤਸੱਲੀ ਕਰੀਏ।
ਠੰਡੀ ਬੜੀ ਬਾਕੀ, ਠੰਡੀ ਬਹੁਤ ਹੈ।
ਬਾਕੀ ਆਹ ਤੁਹਾਡੇ ਸਾਹਮਣੇ ਆ, ਆਹ ਦੇਖੋ ਜੀ, ਆਹ ਲਓ ਜੀ, ਠੀਕ ਆ। ਸੋ ਇਹ ਲੇਵੇ ਦੀ ਬਣਤਰ ਤੇ ਹਾਈਟ ਵੀ ਸੋਹਣੀ ਆ, ਮੀਡੀਅਮ ਹਾਈਟ ਦੇ ਵਿੱਚ ਆ, ਵੱਛੀ ਬਹੁਤ ਖੂਬਸੂਰਤ ਆ। ਬਾਕੀ ਮੇਰਾ ਭਰਾ ਹੱਥ ਪਾ ਲਿਓ, ਠੀਕ ਆ।
ਬਾਕੀ ਦੰਦੀ ਵੀ
ਹਾਂ ਹਾਂ, ਚੋਣ ਚੌਕ, ਹਾਂ।
ਛਿੱਗੀ ਇਹ ਬਰੋਬਰ ਕਰਨ ਦੀ ਹੈ। ਹੂੰ,
ਲਓ ਜੀ, ਮਾਰ ਕਰਦੇ ਪਏ ਆ ਵੱਛੀ ਦੇ
ਮੁੱਲ ਤੇ ਭਾਈ 65,000 ਕਰ ਦੇਂਦਾ,
ਆ, ਕੋਈ ਪੈਰ ਨਾ ਕਰੀਏ, 70 ਨਾ ਕਰੀਏ, ਜਾਇਜ਼ ਕਰਕੇ ਆਪੇ ਦੇ ਦਈਏ ਅੱਜ।
60 ਦੀ ਦੇ ਦਾਂਗੇ,
ਹੈ
ਤਿੰਨ ਘੱਟ 60 ਦੀ ਸੰਧੂ ਸਾਹਿਬ
60 ਦੀ ਦੇ
57 ਦੀ,
ਆ,
57 ਦੀ,
56 ਦੀ ਜਾਂ
ਲੈ।
56,000 ਦੀ।
ਹਾਂ 50 ਤੇ ਦੇ।
ਚੱਲ ਕੋਈ ਜੋ ਨਹੀਂ ਆ।
ਅੱਜ ਫਿਰ ਪਟਾਕੇ ਪਾਉਂਦਾ ਪਰ ਅੱਜ ਤਾਂ ਮੇਰਾ ਚਾਚੇ ਦੀ ਵੀ ਨਹੀਂ ਸੁਣਨੀ ਪ੍ਰਤਾਪ।
ਅੱਜ ਵੀ ਚਾਚੇ ਦੀ ਗੱਲ, ਚਾਚਾ ਨਾ ਆਕੂ ਆਈ ਗੱਲ ਆ, ਅੱਜ ਜੋੜ ਤਾਂ ਨਹੀਂ ਲਾ ਲਾ ਕੇ
ਚਾਚੇ ਨੇ ਗਾਂ ਨੂੰ ਚਾਚੇ ਨੇ ਆਖਣਾ ਵੀ ਚੋਰੀ ਚੋਰੀ ਰਾਸਿਆ ਵੀਡੀਓ ਪਾਉਣ ਆ ਜਾ, ਇਹਨੂੰ ਨਹੀਂ ਸੱਦਣਾ।
ਆ ਸਹੀ ਗੱਲ, ਉਹ ਗੱਲ ਆ।
ਆਹ ਉਹ ਗੱਲ ਨਹੀਂ ਯਾਰ ਵੇਖ।
ਨਹੀਂ ਨਹੀਂ, ਕੋਈ ਗੱਲ ਨਹੀਂ।
ਉਹ ਗੱਲ ਇਹ
ਅਸਲ ਦੇ ਵਿੱਚ ਚਲੋ ਇਹਦੇ ਮਨ ਦੇ ਵਿੱਚ ਕੁਝ ਨਹੀਂਗਾ।
ਆਹੋ, ਨਹੀਂ ਸਹੀ ਗੱਲ ਹੈ।
ਜੇ ਫਾਇਦਾ ਕਰਦਾ ਕਿਸੇ ਦਾ ਵੀਰ ਦਾ ਕਿਤੇ 2000 ਰੁਪਇਆ 1000 ਫਾਇਦਾ ਹੀ ਹੋ ਜੇ ਤੇ ਆਪਾਂ ਨੂੰ ਉਹਦੇ ਨਾਲ ਹੀ ਹੁੰਦਾ।
ਨਹੀਂ ਸਹੀ ਗੱਲ ਸਰ, ਸਹੀ ਹੈ।
ਤਾਲਮੇਲ ਇਸੇ ਤਰ੍ਹਾਂ ਬਣੇ ਜੁੜੇ ਆ।
ਹਾਂਜੀ ਹਾਂਜੀ ਹਾਂਜੀ
ਲਓ ਵੀ ਇਹ ਮੇਰੇ ਭਰਾਵੋ ਅੱਜ ਤੁਹਾਨੂੰ ਯੈਸ ਨੋ ਮਿਲ ਜੂਗੀ ਇੰਨੇ ਦੀ, ਠੀਕ ਆ ਜੀ।
ਹਾਂਜੀ
ਫਿਰ ਵੀ ਮੇਰਾ ਭਰਾ ਫੋਨ ਲਾਇਆ ਕਰੋ, ਕਾਲ ਕਰਿਆ ਕਰੋ, ਜਾਨਵਰ ਚੰਗਾ ਲੱਗਾ ਹੋਵੇ, ਕਿਸੇ ਦੇ ਮਨ ਨੂੰ ਛੂਹਿਆ ਹੋਵੇ ਤੇ ਥੋੜਾ ਬਹੁਤਾ ਕੋਈ ਗੁੰਜਾਇਸ਼ ਆ ਮੌਕੇ ਤੇ ਵੀ ਨਿਕਲ ਜਾਂਦੀ ਆ।
ਹਾਂਜੀ। ਬਾਕੀ ਠੰਡੀ ਬੜੀ ਠੰਡੀ ਭਾਵੇਂ ਇਦਾਂ
ਬਾਕੀ ਵਹਿੜ ਚੰਗੀ ਆ, ਧੀਰੀ ਆ, ਸੀਲ ਸਲਾਗਾ। ਕਿਸੇ ਵੀ ਮੇਰੀ ਭੈਣ ਨੇ ਚਵਾਈ ਕਰਨੀ ਆ, ਭਰਾ ਨੇ ਚੋਣੀ ਆ, ਬੱਚਾ ਬੈਠ ਕੇ, ਬਜ਼ੁਰਗ ਬੈਠ ਕੇ, ਪੀੜ੍ਹੀ ਡਾਹ ਕੇ ਥੱਲੇ ਚੋਵੋ।
ਮੈਂ ਜਿਸ ਤਰ੍ਹਾਂ ਮਰਜ਼ੀ, ਕੋਈ ਗੱਲ ਹੀ ਨਹੀਂ ਇਦਾਂ ਭਾਵੇਂ ਥੱਲੇ ਵੇ ਇਦਾਂ ਇਦਾਂ।
ਆਹ ਵੇਖੋ ਜੀ, ਜਿੱਦਾਂ ਮਰਜ਼ੀ ਤਸੱਲੀਆਂ ਕਰ ਕਰ। ਆਹ ਦੇਖੋ ਜੀ, ਬਹੁਤ ਸੀਲ ਸਲਾਗ, ਠੰਡੀ ਧੀਰੀ, ਠੀਕ ਆ ਜੀ।
ਹਾਂ
ਹਾਂ, ਬਹੁਤ ਵਧੀਆ। ਅੱਗੇ ਨੈਕਸਟ ਦੋਸਤੋ ਆਪਾਂ ਤੁਹਾਨੂੰ ਦਿਖਾਉਣੇ ਆ ਕਿ ਸਾਹੀਵਾਲ ਅੰਗ ਦੇ ਵਿੱਚ ਇੱਕ ਵੈੜ ਆ, ਬੰਨ ਵਾਲੀ ਵਿਖਾਵਾਂਗੇ, ਬੰਨ ਵਾਲੀ ਸਾਹੀਵਾਲ ਆ।
ਹਾਂਜੀ, ਪਿਓਰ ਸਾਹੀਵਾਲ ਚ
ਝਾਲਰ, ਗਲ ਕੰਬਲ, ਧੁੰਨ ਵੇਖੋਗੇ ਤੇ ਮੈਨੂੰ ਲੱਗਦਾ ਵੀ ਗਿੱਠ ਧੁੰਨ ਹੀ ਲੰਬਾ ਕਰਮ ਵਾਲੀ ਦਾ।
ਗਿੱਠੋਂ ਜ਼ਿਆਦਾ ਹੀ ਆ, ਗਿੱਠੋਂ ਜ਼ਿਆਦਾ।
ਬਹੁਤ ਵਧੀਆ। ਤੇ ਸਿੰਘ ਦੇ ਪ੍ਰਤਾਪ ਪਹਿਲਾਂ ਹੀ ਗੱਲ ਕਰਦਾ ਪਿਆ
ਮੋਟਰਸਾਈਕਲ ਦਾ ਬ੍ਰੇਕ ਕਰ ਦਿੱਤਾ ਮੈਨੂੰ ਤਾਂ ਪਈ ਜਾਂਦਾ
ਸਪਲੈਂਡਰ ਦਾ।
ਸਹੀ ਗੱਲ,
ਸਿਲੰਡਰ ਦਾ।
ਲੈ ਵੀ ਸਿੰਘ ਦੀ ਬਣਤਰ ਹੀ ਥੋੜੀ ਜਿਹੀ ਉਦਾਂ ਦੀ ਆ, ਇੱਕ ਝੁੰਗੀ ਹੁੰਦੀ ਆ ਵੈੜ ਦੇ ਗਾਂਹ ਸਿੰਘ ਤੇ ਝੁਕੇ ਹੁੰਦੇ ਆ, ਇਹਦੇ ਪਛਾਣ ਵਾ, ਚੰਗਾ ਡਿਜ਼ਾਈਨ ਆ।
ਸਹੀ ਗੱਲ। ਹਾਂ ਹਾਂ ਹਾਂ, ਮੈਂ ਪੂਰਾ ਡਿਜ਼ਾਈਨ ਬਣਾਇਆ ਇਹਦੇ।
ਚਲੋ ਮਾਲਕ ਵੱਲੋਂ ਵੀਰ ਸਤਨਾਮ ਜਿੱਦਾਂ ਦਾ ਬਣ ਕੇ ਆ ਗਿਆ ਹਨਾ।
ਹਾਂਜੀ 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 ਹਾਂ ਹਾਂ,
ਬਾਕੀ ਇਹ ਦੋਸਤੋ ਪਿੱਠ ਪੁੜਾ ਹੈ, ਹਾਈਟ ਮੀਡੀਅਮ ਆ। ਬਾਕੀ ਸੂਬੇ ਵੀ ਦੂਜੇ ਹੋਊਗੀ, ਦੂਜੇ ਸੂਬੇ ਸੂਣਾ।
ਦੂਜੇ ਸੂਣਾ ਭਾਈ, ਦੂਜੇ ਦੂਜੇ ਸੂਣਾ।
ਵਜਨ ਲੋਡ ਤੁਸੀਂ ਵੇਖੋਗੇ ਵਜਨ ਲੋਡ ਪੂਰਾ।
ਹਾਂ ਹਾਂਜੀ, ਪੂਰੀ ਵੱਡੀ ਆ ਇਹ, ਪੂਰੀ ਵੱਡੀ ਆ ਇਹ।
ਇੱਕ ਵਾਰੀ ਤੁਹਾਨੂੰ ਲਾਗਿਆ ਥੋੜੀ ਜਿਹੀ ਫੇਸ ਕੁਆਲਿਟੀ ਦਿਖਾਈਏ, ਫੇਸ ਕੁਆਲਿਟੀ ਚੈੱਕ ਕਰੋ, ਵਜਨ ਲੋਡ ਚੰਗਾ।
ਬਾਕੀ ਠੰਡੀ ਆ, ਕੋਈ ਗੱਲ ਨਹੀਂ, ਜਿਹੜਾ ਮਰਜ਼ੀ ਹੋਵੇ ਹਾਂਜੀ।
ਬਾਕੀ ਠੰਡੀ ਧੀਰੀ ਸੀਲ ਸਲੱਗ ਪੁਣਾ ਆਪਾਂ ਤੁਹਾਨੂੰ ਇਧਰੋਂ ਦਿਖਾਈ ਦਿੰਨੇ ਆ। ਕਈ ਵਾਰ ਮੇਰੇ ਭਰਾ ਅਕਸਰ ਕਈਆਂ ਦੇ ਮਨਾਂ ਦੇ ਵਿੱਚ ਡਾਊਟ ਹੁੰਦੀ ਆ।
ਮਰਾ ਦੇ ਮਰਾ ਦੇ ਇਹਦੀਆਂ
ਆਹ ਲਓ ਜੀ, ਟਿੱਪਣ ਤੁਹਾਨੂੰ ਵਿਖਾ ਦਿੰਨੇ ਆ। ਟਿੱਪਣ ਦੇ ਵਿੱਚ ਮਾੜਾ ਮੋੜ ਕਈ ਵਾਰ ਪਸ਼ੂ ਲੱਤ ਅੱਗਾ ਪਿੱਛਾ ਕਰਦਾ ਵੀ ਆ, ਪਰ ਆਹ ਵੇਖੋ ਕਰਮਾਂ ਵਾਲੀ ਜਿਵੇਂ ਲੱਤਾਂ ਗੱਡ ਕੇ ਜਿੱਥੇ ਖੜੀ ਆ ਉੱਥੇ ਖੜੀ ਆ। ਆਹ ਮਗਰਲੇ ਥਣਾਂ ਦਾ ਟਿੱਪਣ ਹੈ ਜੀ, ਆਹ ਚੈੱਕ ਕਰੋ,
ਮੈਂ ਬਹੁਤ ਵਧੀਆ, ਕੋਈ ਗੱਲ ਨਹੀਂ।
ਬਹੁਤ ਵਧੀਆ।
ਹਾਂ
ਲਓ ਜੀ, ਇਹ ਦੋਸਤੋ ਤਿੱਪਣ ਆ, ਠੀਕ ਆ ਜੀ।
ਹਾਂ,
ਕੋਈ ਵੀ ਭਰਾ ਇਹ ਨਹੀਂਗਾ ਵੀ ਦੋ ਧਾਰਾਂ ਮਾਰੀਆਂ, ਕੋਈ ਪਾਈਆ ਅੱਧਾ ਕਿਲੋ ਖੰਡ ਭਰਾ ਕੇ ਤਸੱਲੀ ਕਰ ਸਕਦਾ।
ਬਾਕੀ ਠੰਡੀ ਆ, ਜਿੱਥੇ ਮਰਜ਼ੀ ਆਇਆ, ਨਹੀਂ ਕੋਈ ਗੱਲ, ਇਹ ਨਹੀਂ ਭੱਜ ਨੂੰ ਨਹੀਂ ਹੈਗੀ।
ਆ ਕੋਈ ਕਾਹਲੀ ਜੀ ਨਹੀਂ, ਕੋਈ ਸ਼ੂਕਰਪਣ ਜਾਂ ਨਹੀਂਗਾ।
ਮੈਂ ਕਾਹਲੀ ਕਰਨ ਵਾਲੀ। ਹਾਂ,
ਪ੍ਰਤਾਪ ਇਹਨੂੰ ਇੱਕ ਵਾਰੀ ਤੋੜ ਦੇ ਵੀਰ, ਦਿਖਾ ਮਾੜਾ ਜਿਹਾ। ਲਓ ਵੀ ਫੁੱਲ ਵਜਨ ਲੋਡ ਦੇ ਵਿੱਚ ਬੰਨ, ਬਾਕੀ ਮੇਰਾ ਭਰਾ ਪਿੱਠ ਪੁੜਾ। ਸੋ ਜੋ ਬਰੀਕੀਆਂ, ਜੋ ਕਰੈਕਟਰ ਚਲੋ ਸਾਹੀਵਾਲ ਬਰੀਡ ਦੇ ਵਿੱਚ ਹੋਣੇ ਚਾਹੀਦੇ ਆ, ਉਹ ਇਸ ਵੈੜ ਦੇ ਵਿੱਚ ਹੈਗੇ ਆ।
ਕਿਹੜਾ ਦੇ ਦਈਏ
ਪਰਸੈਂਟੇਜ ਕਿਤੇ ਨਾ ਕਿਤੇ ਚਲੋ 10 15% 20% ਹੋ ਸਕਦਾ ਵੀ ਘੱਟ ਵੱਧ ਹੋਵੇ, ਠੀਕ ਆ ਜੀ।
ਦੇ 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 ਕਰਾਂ ਘੁਮਾ ਦੇ।
ਬਾਕੀ ਤੁਹਾਡੇ ਸਾਹਮਣੇ ਆ। ਲੈ ਪ੍ਰਤਾਪ ਤੋੜ ਦੇ, ਮੋੜ ਲਾ ਜੇ ਜੀ ਕਰਦਾ ਪ੍ਰਤਾਪ ਦਾ ਤੇ ਫਿਰ ਆਪਾਂ
ਪ੍ਰਤਾਪ
ਕਿਹੜਾ
ਰੋਕਣਾ ਨੀਗਾ।
ਆਂਦਾ ਮਜ਼ਾ ਬੜਾ ਆਉਂਦਾ, ਆਂਦਾ ਮਜ਼ਾ
ਹਾਂ,
ਉਹ ਪਾਣੀ ਵਿਖਾ ਦਈਏ ਇੱਕ ਵਾਰੀ ਪੂਰੀ ਭਰਾਵਾਂ
ਬੜਾ ਆਉਂਦਾ ਤੋਰਨ ਦਾ।
ਨਾ ਨਾ ਨਾ, ਹੋਰ ਹੀ ਵਿਖਾ ਦੇ,
ਨੂੰ, ਚਲੋ ਵੇਖੀ ਵੇਖੇ ਬੱਚਾ।
ਹਾਂ
ਵਿਖਾ ਦੇ, ਵਿਖਾ ਦੇ। ਬਹੁਤ ਵੀਰਾਂ ਦਾ ਨਾ ਮਨ ਦਾ ਚਾਅ ਹੁੰਦਾ ਵੀ ਇਹੋ ਜਿਹਾ ਜਾਨਵਰ ਖਰੀਦੀਏ, ਪਰ ਕਈ ਵਾਰ ਭਰਾਵਾਂ ਦੇ ਮਨ 'ਚ ਕਈਆਂ ਦੇ ਸ਼ੰਕਾ ਕੋਈ ਵੀਰ ਪਾ ਦਿੰਦੇ ਆ, ਗਰਮ ਹੁੰਦੀ ਆ।
ਹਾਂ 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 ਹਾਂ, ਨਾ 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 ਨਾ, ਇਹ ਪਿਓਰ ਜਿਹੜੀ ਆ, ਪਿਓਰ ਜਿਹੜੀ ਆ, ਪਿਓਰ ਇਹ ਬਹੁਤ ਸੀਲ ਹੈ ਭਾਵੇਂ।
ਕਈ ਵਾਰ ਬਰੀਡਾਂ ਗਰਮ ਵੀ ਹੁੰਦੀਆਂ, ਪਰ ਇਹ ਕਰਮਾਂ ਦੀ ਪਿਓਰ ਠੰਡੀ ਧੀਰੀ ਆ, ਵੈਸੇ ਸੀਲ ਸਲਾਗਾ ਤੇ ਬਿਲਕੁਲ ਗੋਲ ਢੋਲ ਵਰਗੀ ਆ ਕਰਮਾਂ ਦੀ, ਠੀਕ ਆ ਜੀ।
ਹਾਂ, ਐ ਪੂਰੀ ਕਿਤੇ।
ਆਹ ਵੇਖੋ, ਕਿਸੇ ਪਾਸਿਓਂ ਕੋਈ ਲਸੇਰੀ ਫਿੱਕੀ ਨਹੀਂ ਨਜ਼ਰ ਆਊਗੀ।
ਹਾਂ
ਵਜਨ ਲੋਡ ਪੂਰਾ ਤੇ ਥਣ ਵੇਖੋ ਕਰਮਾਂ ਵਾਲੀ ਨੂੰ ਦੋਹਰਾ ਲੱਗਾ।
ਹਾਂ, ਸਾਰੇ ਆਪ ਵੱਟ ਕੱਢਣੇ ਆ।
ਬਣਨਾ ਇਹ।
ਤੇ ਪੰਡਾ ਪਾਊਗੀ ਭਾਜੀ, ਪਰ ਪਾਊਗੇ ਜੇ 2 5 4 ਦਿਨਾਂ ਨੂੰ ਹਨਾ, ਕਿਉਂਕਿ ਦਿਨੋਂ ਦਿਨ ਇਹਨੇ ਕਰਮਾਂ ਦੀ ਚੇਂਜ ਹੁੰਦੀ ਆ ਨਾ ਥੱਲਿਓਂ।
ਹਾਂ, ਪੰਜਾਂ ਚੌਂ ਹਾਂ। ਹਾਂਜੀ ਹਾਂਜੀ ਹਾਂਜੀ।
ਤੇ ਵੀਰ ਸਤਨਾਮ, ਮੁੱਲ ਲੈਣ ਦੇਣ ਕੀ ਕਰਦੇ ਆ?
50 ਕਰ ਲਈਏ।
50 ਕਰ ਲਓ ਮਹਾਰਾਜ, ਭਾਵੇਂ
ਹਾਂ
50 ਨਾ ਕਰੀਏ ਚਾਚਾ।
55 ਕਰ ਲਓ, ਜਿੱਥੇ ਆਪਾਂ ਦੇ ਦੇਣੀ ਆਪਾਂ ਉਹੀ ਗੱਲ ਕਰਾਂਗੇ ਅੱਜ।
ਹਾਂ,
ਚਲੋ ਮੰਨਦੇ ਸੰਧੂ ਸਾਹਿਬ ਚੀਜ਼ ਚੰਗੀ ਆ, 50 ਨਾ ਕਰ, ਜੇ ਤੇਰੇ ਹੱਥ ਆ ਗਈ ਆ ਤੇ ਮੁੱਲ ਨਾ ਕਰੀ ਜਾ, ਮੁੱਲ
ਹਾਂ
45 ਦੀ ਦੇ ਦਾਂਗੇ,
ਫੇਰ ਕੋਈ ਜਾਇਜ਼ ਕਰ।
ਹੈ ਹੁਣ ਤਾਂ
45 ਦੇ ਦਾਂਗੇ।
42,000 ਦੀ ਸੰਧੂ ਸਾਹਿਬ।
42 ਦੀ ਆ, ਠੀਕ ਆ, ਵਜਨ ਲੋਡ ਦੇ ਹਿਸਾਬ ਨਾਲ ਭਾਈ।
ਹਾਂ, ਬਿਲਕੁਲ ਜਾਇਜ਼ ਭਾ। ਹਾਂ, ਪਿਓਰ ਜੋਰ ਦੀ ਤੁਹਾਡੇ ਸਾਹਮਣੇ ਹੀ ਆ।
ਹਾਂ,
ਹਾਂ।
ਲਓ ਵੀ 42,000 ਦੀ,
ਹੋਰ ਵੱਡੀ ਆ, ਵੱਡੀ ਆ।
ਹਾਂਜੀ,
42,000 ਦੀ ਭਾਜੀ ਸਤਨਾਮ ਤੇ ਪ੍ਰਤਾਪ ਸਿੰਘਾਂ ਦੇ ਵੀ ਆਪਾਂ 42,000 ਦੀ ਕਸਣਾ ਕੁਸਣਾ ਕੱਢ ਕੇ ਭਰਾਵਾਂ ਨੂੰ। ਇੱਧਰ ਵੇਖੋ, ਕੱਲਾ ਮੇਰਾ ਵੀਰ ਕੋਈ ਇਹ ਨਾ ਆਖੇ ਵੀ ਇੱਕ ਅੱਧੀ ਵਾਰੀ ਕਿਤੇ ਤੁੱਕਾ ਲੱਗ ਗਿਆ ਤੇ ਹੱਥ ਲਾਤਾ, ਵਾਰ-ਵਾਰ ਜਿੱਦਾਂ ਮਰਜ਼ੀ ਤਸੱਲੀਆਂ ਕਰੀ ਜਾ।
ਹਾਂ, ਜਿੱਦਾਂ ਮਰਜ਼ੀ, ਕੋਈ ਗੱਲ ਨਹੀਂ, ਇਹ ਇਸ ਤਰ੍ਹਾਂ ਹੀ ਲੈਣਾ ਹੀ ਨਹੀਂ ਨੇ। ਲੈ ਭਾਵੇਂ ਲੱਤਾਂ ਫੜ ਕੇ ਬੈਠੇ ਰਹੋ, ਜਿਸ ਤਰ੍ਹਾਂ ਮਰਜ਼ੀ, ਛੜ ਮਾਰਨ ਵਾਲੀ ਕੋਈ ਗੱਲ ਨਹੀਂ।
ਲੈ ਨਹੀਂ ਨਹੀਂ, ਕੋਈ ਗੱਲ ਨਹੀਂ। ਉਹ ਵੀ ਉਹ ਚੀਜ਼ਾਂ ਵਿਖਾਉਣੀਆਂ ਹੁੰਦੀਆਂ, ਠੀਕ ਆ ਜੀ, ਤੇ ਉਹ ਹਰੇਕ ਭਰਾ ਨੇ ਵੇਖਣੀ ਹੁੰਦੀ, ਸ਼ਾਇਦ ਤਸੱਲੀ ਕਰਨੀ ਹੁੰਦੀ ਆ।
ਕੀ ਮਾੜਾ ਤੈਨੂੰ ਗੱਲ
ਸੋ ਚੰਗੀ ਆ, ਸਾਫ ਸੁਥਰੀ ਆ, ਠੰਡੀ ਧੀਰੀ ਆ, ਠੀਕ ਆ ਜੀ।
ਨਹੀਂ ਨਹੀਂ, ਕੋਈ ਗੱਲ ਹੀ ਨਹੀਂ। ਹੂੰ।
ਬਾਕੀ ਪਲੀ ਸਾਹਿਬ ਵੀ ਆ, 42,000 ਦੀ ਅੱਜ ਆਪਣੇ ਭਰਾਵਾਂ ਨੂੰ ਮਿਲ ਜਾਣੀ ਆ। ਇੱਧਰ ਇੱਕ ਤੋਕੜ ਗੱਭਣ ਵਿਖਾ ਦਿੰਨੇ ਆ। ਇਹ ਗੱਭ ਭਾਜੀ ਕਿੰਨੇ ਟਾਈਮ ਦੀ ਆ?
ਇਹ ਭਾਈ 5 ਮਹੀਨਿਆਂ ਦੀ ਆ।
ਗੱਭ 5 ਮਹੀਨਿਆਂ ਦੀ ਆ।
ਹਾਂ ਹਾਂਜੀ ਹਾਂਜੀ, ਅੱਜ ਹੀ ਸਵੇਰੇ ਚੈੱਕ ਕਰਾਈ ਆ ਜਿਹੜੀ ਆ।
ਇਸ ਵਕਤ ਦੁੱਧ ਕਿੰਨਾ? ਅੱਛਾ ਜੀ, ਆਪਣੇ ਘਰ ਦੀ ਚੈੱਕ ਹੋਈ ਆ।
ਹਾਂਜੀ, ਅੱਜ ਲਿਆ ਕੇ ਅੱਜ ਸਵੇਰੇ ਚੈੱਕ ਕਰਾਈ।
ਤੇ ਦੁੱਧ ਕਿੰਨਾ ਇਸ ਵਕਤ?
ਦੋ ਭਾਈ ਇਹ ਥੱਲੇ 9 ਕਿਲੋ ਪੱਕਾ ਨੈਟ ਹੈਗਾ।
9 ਕਿਲੋ ਹਾਜ਼ਰ ਦੁੱਧ ਆ।
ਹਾਂਜੀ ਹਾਂਜੀ।
ਲਓ ਵੀ 9 ਕਿਲੋ ਹਾਜ਼ਰ ਦੁੱਧ ਆ। ਦੂਜੇ ਦੀ ਗੱਭਣ ਕਿ ਤੀਜੇ ਦੀ?
ਇਹ ਦੂਜੇ ਦੀ ਕੱਪੜ, ਦੂਜੇ ਦੀ, ਦੂਜੇ ਦੀ।
ਦੂਜੇ ਦੀ ਗੱਭਣ ਆ, ਪਲੂਣ ਪਹਿਲੇ ਸੂਬੇ 'ਚ ਚੱਲਣ ਡਈ ਆ।
ਹਾਂ, ਪਹਿਲੇ ਸੂਏ ਦੀ। ਹਾਂਜੀ
ਲਓ ਵੀ 9 ਕਿਲੋ ਦੁੱਧ ਆ। ਬਾਕੀ ਵਾਈਟ ਨੁੱਕਰੀ ਘੋੜੀ ਵਰਗੀ ਆ ਕਰਮ ਵਾਲੀ, ਛਿੱਗੀ ਆ, ਦੰਦੀ ਛਿੱਗੀ ਆ।
ਹਾਂਜੀ, ਛਿੱਗੀ ਦੰਦੀ ਹੈ ਜੀ। ਹਾਂਜੀ,
ਰੰਗ ਕਰਮ ਵਾਲੀ ਨੂੰ ਵੇਖੋ ਤੁਸੀਂ, ਜਾਂ ਤਾਂ ਫੇਸ ਤੇ ਆ ਤੇ ਜਾਂ ਬੈਕ ਸਾਈਡ ਪੁੱਠੇ ਤੋਂ ਬੈਕ ਸਾਈਡ ਪੂਛ ਵਾਲੇ ਪਾਸੇ ਆ। ਬਾਕੀ ਢਾਂਚਾ ਚੰਗਾ ਬੈਠਦਾ।
ਮਾਰਦੇ ਇੱਥੇ ਇਹਦੀਆਂ ਧਾਰਾਂ ਲੱਗਦੇ
ਤੇ ਇਧਰੋਂ ਲੇਵਾ ਤੁਹਾਨੂੰ ਆਪਾਂ ਦਿਖਾ ਰਹੇ ਆ, ਥੋੜ੍ਹੀਆਂ ਦੋ
ਕੋਈ ਜਣਾ ਨਹੀਂ ਤੇ
ਨਹੀਂ ਲਾ ਦੇ,
ਦੋ ਚਾਰ ਚਾਰ ਧਾਰਾਂ ਮਾਰ ਕੇ ਇਧਰੋਂ ਦਿਖਾ ਦਿੰਦੇ ਆ। ਆਹ ਲਓ ਜੀ, ਕਰੋ ਚੈੱਕ, ਅਗਲੇ ਥਣਾਂ ਦੀ ਚਵਾਈ ਆ। ਲੈ ਵੀ ਇਹ ਅਗਲੇ ਥਣਾਂ ਦੀ ਚੋਣ ਚੈੱਕ ਕਰੋ ਮੇਰਾ ਵੀਰ। ਮੋਟੀ ਧਾਰ ਆ, ਕੋਈ ਭੂਰ ਛਿੱਟਾ ਹੋਇਆ ਤਾਂ ਆਪਾਂ ਦੱਸ ਸਕਦੇ ਆ ਵਿੱਚ ਵੀਡੀਓ ਦੇ ਵੀ ਭੂਰ ਛਿੱਟਾ। ਬਾਕੀ ਮਾੜੀ ਮੋੜ ਚਲੋ ਭੂਰ ਛਿੱਟਾ ਕਦੀ ਕਦੇ ਕਿਸੇ
ਥੱਲੇ ਨਾ ਮਾਰੀਏ ਕਿਤੇ, ਥੱਲੇ ਨੂੰ ਮੁੜ ਕੇ ਆਖਦੇ ਥੱਲੇ ਨਾ ਮਾਰੋ।
ਮਾਰਦੇ ਮਾਰਦੇ ਕੋਈ ਨੀ, ਉਹ ਮਾਰਦੇ ਕੋਈ ਨੀ, ਧਰਤੀ ਮਾਂ ਨੂੰ ਵੀ ਛੋਣਾ ਪੈਂਦਾ।
ਨਹੀਂ, ਕੋਈ ਗੱਲ ਨਹੀਂ।
ਲੋ ਜੀ,
ਹਾਂ
ਬਾਕੀ ਸੰਧੂ ਸਾਹਿਬ ਵੇਖੋ ਗਾਲੀ ਪੈ ਗਈ ਜੋ ਇੱਧਰ ਹੋਰ ਚੱਕਰ ਬਣ ਗਿਆ ਐ, ਗਾਲੀ ਪੈ ਗਈ, ਉਹ ਆਂਦੀ ਜਿੱਦਾਂ ਮਰਜ਼ੀ ਚੋਈ ਜਾਓ।
ਹੈ ਨਹੀਂ, ਮਿੱਠੀ ਆ, ਮਿੱਠੀ ਆ ਕਰਮਾਂ, ਠੀਕ ਆ ਜੀ।
ਲੈ
ਸੋ ਐਨੀਮਲ ਮੇਰੇ ਭਰਾਵੋ 5 ਮਹੀਨਿਆਂ ਦੀ ਆ।
5 ਮਹੀਨੇ ਦੀ ਗੱਭਣ, 9 ਕਿਲੋ ਦੁੱਧ। ਹਾਂਜੀ, ਨੈਟ।
ਲਓ ਵੀ 5 ਮਹੀਨਿਆਂ ਦੀ ਗੱਭਣ ਲੈ ਜਾਓ, 9 ਕਿਲੋ ਦੁੱਧ।
ਹਾਂਜੀ ਹਾਂ ਹਾਂਜੀ, ਦੰਦੀ ਇਹ ਛਿੱਗੀ ਐ ਵਿਖਾ ਦੇ
ਕੋਈ ਵੀ ਸੱਜਣ ਆਪਦਾ ਚੈੱਕ ਕਰਕੇ ਲੈ ਜਾਓ, ਤਸੱਲੀ ਕਰਕੇ ਲੈ ਜਾਓ।
ਖਾਲਾ
ਆ, ਦੰਦੀ ਛਿੱਗੀ ਐ।
ਅੱਛਾ ਜੀ,
ਹੂੰ।
ਐਤਕੀ ਛਗੀਆਂ ਹੀ ਲਈਆਂ ਜੱਟਾਂ ਸਾਰੀਆਂ ਚੁਣ ਚੁਣ ਕੇ
ਲੈ ਵੀ
ਇਦਾਂ ਹੀ ਨਾ ਰਵੇ।
ਹਾਂ ਹਾਂ ਛਿੱਗੀ, ਹਾਂ ਕੰਨੀਆਂ ਨਹੀਂ ਬਰਾਬਰ ਕੀਤੀ।
ਹਾਂ, ਛਿੱਗੀ ਅਜੇ ਨਹੀਂ ਬਰੋਬਰ ਹੀ।
ਲਓ ਵੀ ਚੰਗੀ ਵੱਛੀ ਹੈ ਮੇਰੇ ਭਰਾਵੋ, ਗਾਂ ਦੂਜਾ ਸੂਆ ਇਹਨੇ ਸੂਣਾ, ਠੀਕ ਹੈ।
ਭਾਈ ਭਾਈ ਠੰਡੀ ਬੜੀ, ਭਾਵੇਂ ਇਸ ਤਰ੍ਹਾਂ ਹੀ ਥੱਲੇ ਬਹਿ ਕੇ ਚੋਲੋ, ਕੋਈ ਗੱਲ ਹੀ ਨਹੀਂ।
ਨਹੀਂ, ਸਾਰਾ ਕੁਛ ਆਪਾਂ ਦਿਖਾ ਦਿੱਤਾ ਜੀ।
ਹਾਂ ਹਾਂ, ਐ ਜਿਸ ਤਰ੍ਹਾਂ ਮਰਜ਼ੀ ਕੋਈ ਜਨਾਨੀ ਬਹਿ ਜੇ, ਬੰਦਾ ਬਹਿ ਜੇ, ਮੈਂ ਨਾ ਭਾਵੇਂ ਇਸ ਤਰ੍ਹਾਂ ਕੁਰਸੀ ਡਾਹ ਕੇ ਪੀੜ੍ਹੀ ਡਾਹ ਕੇ ਬਹਿ ਜੇ,
ਢੇਰੀ ਆ, ਸੀਲ ਸਲਾਗਾ ਹਾਂ, ਕੋਈ ਲਾਂਭੇ ਵਾਲੀ ਗੱਲ ਨਹੀਂ, ਠੀਕ ਹੈ ਜੀ। ਆਹ ਦੇਖੋ,
ਹੁਣ ਕੁਰਸੀ ਦਾ ਦੇ
ਕੁਰਸੀ ਨਾਲ ਪੀੜ੍ਹੀ ਨਾਲ, ਜਿੱਦਾਂ ਮਰਜ਼ੀ, ਕੋਈ ਗੱਲ ਹੀ ਨਹੀਂ।
ਹਾਂ ਵੀ ਜਿੱਦਾਂ ਮਰਜ਼ੀ ਵੀ ਤਸੱਲੀ, ਭਾਵੇਂ ਚੌਂਕੜਾ ਮਾਰ ਕੇ ਥੱਲੇ ਚਵਾਈ ਕਰ ਲਓ।
ਹਾਂਜੀ ਹਾਂਜੀ ਹਾਂਜੀ।
ਚਲੋ ਕਰਮਾਂ ਵਾਲੀ ਪੈਰ ਨਹੀਂ ਪੁੱਟਦੀ ਇੱਕ ਥਾਂ ਤੋਂ ਦੂਜੀ ਥਾਂ।
ਨਾ ਨਾ।
ਸੋ ਸੀਲ ਸਲੱਗ ਪਸ਼ੂਆਂ ਦਾ 100 ਵਾਧਾ ਹੁੰਦਾ, ਠੀਕ ਆ ਜੀ। ਆਹ ਬੈਕ ਸਾਈਡ ਤੋਂ ਤੁਹਾਨੂੰ ਵਿਖਾਵਾਂਗੇ, ਅਗਲੇ ਪਿਛਲੇ ਥਣਾਂ ਦਾ ਸਾਈਜ਼ ਇੱਕੋ ਜਿਹਾ। ਬਾਕੀ 9 ਕਿਲੋ ਦੁੱਧ, 5 ਮਹੀਨੇ ਦੀ ਗੱਭਣ, ਚੈੱਕ ਪਾਸ। ਤੇ ਇਹ ਮੁੱਲ ਕੀ ਕਰਦੇ ਆ ਜੀ, ਦੇ ਦਈਏ ਕਿੰਨੇ ਦੀ?
ਨਹੀਂ, 50 ਦੀ ਦੇ ਦਾਂਗੇ।
50,000 ਦੀ।
50,000 ਦੀ ਸੱਜਰ ਆ, ਕੋਈ ਸਾਈਡ ਗੱਲ ਕਰ।
ਹਾਂਜੀ, ਚਲ 45 ਦੀ ਕਰਦੇ ਨੇ ਹੋਵੇ ਦੱਸ।
ਪਰ ਮਤਲਬ ਇੱਕ ਗੱਲ ਹੈਗੀ ਸਾਨੂੰ, ਚਾਚਾ ਸੱਚਾ ਵਾ, ਇਹਨੇ 1.5 ਸਾਲ ਹਿਸਾਬ ਨਾਲ ਦੁੱਧ ਦੇਣਾ, ਸਾਲ ਫੇਰ ਤੇ ਹੁਣ ਮਹੀਨਾ ਡੂਢ ਮਹੀਨਾ ਸੱਜਰ ਨਾਲ ਸੱਜਰ ਤੋਂ ਸੱਜਰ ਨਾਲ
ਆ ਹਾਂ ਆਹੋ, ਅੱਧੇ ਤੇ ਟੱਪੀ ਆ,
ਅੱਧੋ
ਗੱਭਣ ਦੀ ਗੱਭਣ।
ਅੱਧੇ ਤੇ ਟੱਪੀ ਆ ਤੇ 9 ਕਿਲੋ ਦੁੱਧ ਥੱਲੇ।
ਦਾ ਬਾਹਰ ਆ ਗਈ, ਅੱਧੋ ਟੱਪ ਗਈ। 9 ਕਿਲੋ ਦੁੱਧ ਤੇ ਜ਼ਿਆਦਾ ਨਹੀਂ ਸੇਵਾ ਕਰੀਏ ਭਾਵੇਂ 2 2.5 3 ਮਹੀਨੇ ਦੁੱਧ ਚੋਈ ਚੱਲੇ, ਸੇਵਾ ਨਾਲ ਆ
ਆਹੋ, ਆ ਚੋਲੀਏ ਉਹਦੇ ਆਪਦੀ ਸੇਵਾ ਨਹੀਂ ਹੈ ਨਾ। ਆ ਤੇ ਮੁੜ ਕੇ ਗਾੜੀ ਫੇਰ ਸੂ ਪੈਣਾ, ਗਾੜੀ ਫੇਰ
ਫੇਰ ਸੂ ਪੈਣਾ।
ਸੱਜਰ ਦੀ ਸੱਜਰ ਹੈ।
70,000 ਦੀ ਆ।
ਇਹ ਤਾਂ ਅੱਜ ਛੱਡ ਕੱਲ ਨੂੰ ਸੂ ਪੈਣ ਵਾਲੀ ਗੱਲ ਹੀ ਆ।
ਮੈਂ ਗਾੜੀ ਫੇਰ 70,000 ਦੀ ਆ।
70,000 ਦੀ ਆ ਆਉਣ ਵਾਲੇ
ਹਾਂਜੀ
ਜਾਇਜ਼ ਕਰ ਚਾਚਾ,
ਸਮੇਂ 'ਚ।
ਹਾਂ,
ਜਾਇਜ਼ ਕਰਕੇ ਦੇ ਦਈਏ 45 ਕਿ ਕਿੰਨਾ ਆਖਿਆ ਜੀ?
ਇੱਥੇ ਦੱਸ ਦੇ ਜਦੋਂ ਘਟ ਦੇਣੀ
45 ਦੀ।
45 ਦੀ ਪ੍ਰਤਾਪ।
ਮੈਂ 50 ਕਰਕੇ 45 ਦੇ ਦਾਂ।
40,000 ਦੀ ਦੇ ਦਈਏ ਭਾਜੀ, ਮੈਂ ਕਹਿੰਦਾ ਚਾਚਾ 40 ਦੀ ਦੇ ਦੇ, ਕੋਈ ਨਾ।
ਲੈ ਇਹ ਅੱਜ ਕਿਤਰਾ ਇਹ ਤੇ ਮਾਰੀ ਇਹਨੂੰ ਇਹ
ਹਾਂ, ਜਾਂਦੇ ਅੱਜ ਤੂੰ 40 ਦੀ ਜਾਂਦੇ
ਇਹ ਚਾਚੇ ਨਾਲ ਤੇ ਕਿਤੇ ਮੌਸਮ ਠੰਡਾ, ਪਕੌੜੇ ਪਕਾੜੇ ਚੰਗੇ ਖਵਾ ਦੇ ਇਹਨੂੰ।
ਆਵੇ ਆਏ ਚਾਚੇ ਨੇ ਕਹਿੰਦੇ ਤੇ ਮੈਂ ਕਹਿੰਦਾ ਜਾਂਦੇ 40 ਦੀ ਅੱਜ।
ਆਏ ਉਹ ਗੱਲ ਕਰੀਏ, ਉਹ ਕਰ। ਚੱਲ ਵੇਖ ਲੈ, ਤੇਰੀ ਮੰਨ
ਚਲੋ ਸੇਵਾ ਸੁਵਾ ਚੰਗੀ ਖਾਤਰਦਾਰੀ ਹੋ ਗਈ ਅੱਜ ਪ੍ਰਤਾਪ ਦੀ ਵੀ, ਤੇ ਪ੍ਰਤਾਪ ਨੂੰ ਵੀ ਅੱਜ ਸੀ ਵੀ ਅੱਜ ਆਪਾਂ ਰੇਟ ਬਿਲਕੁਲ ਜਾਇਜ਼ ਹੀ ਦੇਣਾ।
ਤੇਰੀ ਮੰਨ ਲੈ ਭਰਾਵਾ। ਹਾਂ
40,000 ਦੀ ਅੱਜ ਦੋਸਤੋ ਇਹ ਵੱਛੀ ਮਿਲ ਜੂਗੀ। ਬਾਕੀ ਕਿਸੇ ਪਾਸਿਓਂ ਕੋਈ ਕੱਜ ਨਹੀਂਗਾ, ਮੇਰਾ ਭਰਾ ਸਾਫ ਸੁਥਰਾ ਪਸ਼ੂ। ਬਾਕੀ ਤੁਹਾਨੂੰ ਪੂਰੀ ਆਪਾਂ ਚਮਕ ਦਮਕ ਵਿਖਾਤੀ ਵੱਛੀ ਦੀ। ਸਿਰਫ 40,000 ਦੀ ਆ, 45 50 ਡਿਮਾਂਡ ਕੁਝ ਵੀ ਕਰਾ ਲਓ। ਇਹ ਅੱਜ ਚਾਰ ਆਪਾਂ ਤੁਹਾਨੂੰ ਐਨੀਮਲ ਦਿਖਾ ਦਿੱਤੇ। ਆਪਣੇ ਕੰਟੈਕਟ ਨੰਬਰ ਕਰ ਦਿਓ ਸਾਂਝੇ।
ਹਾਂਜੀ, 99 140 6879।
ਆਹ ਆਹ
99140 68759 62395 40358।
ਆਹ ਠੀਕ ਆ ਜੀ। ਤੇ ਇਹ ਅੱਜ ਐਨੀਮਲ ਸੀਗੇ ਭਾਜੀ ਸਤਨਾਮ ਸਿੰਘ ਹੋਣਾਂ ਦੇ ਕਿੱਲੇ ਤੇ। ਮਾਲ ਆਉਂਦਾ ਰਹਿੰਦਾ, ਆਏ ਨਵੇਂ ਪਸ਼ੂਆਂ ਦੀ ਡਿਟੇਲ ਆ ਲੈਂਦੇ ਰਿਹਾ ਕਰੋ। ਪਸ਼ੂ ਰੂਟੀਨ ਦੇ ਵਿੱਚ ਇੱਥੇ 5 4 4 5 ਨਗ ਜਿਹੜੇ ਆ ਖੜੇ ਹੁੰਦੇ ਆ। ਧੰਨਵਾਦ ਪੂਰੀ ਵੀਡੀਓ ਵੇਖਣ ਦੇ ਲਈ। ਮਿਲਦੇ ਆ ਦੋਸਤੋ ਇੱਕ ਨਵੀਂ ਅਪਡੇਟ ਦੇ ਨਾਲ। ਸਾਰੇ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।